ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਨਵਾਂ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ ਬਾਈ ਸ਼ਮਸ਼ੇਰ ਦੇ ਕੋਲ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅ, ਦੋ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਦੋਸਤੋ। ਬਿਲਕੁਲ ਅ, ਤਿਆਰੀ ਦੇ ਵਿੱਚ ਤੁਸੀਂ ਸਮਝ ਸਕਦੇ ਹੋ, ਜਾਂ ਹਜੇ ਦਿਨ ਲੈ ਕੇ ਜਾਊਗੀ ਹਜੇ, ਠੀਕ ਆ, ਹਜੇ ਸਮਾਂ ਲੈ ਜਾਊਗੀ। ਪੂਰੀ ਗੱਲਬਾਤ ਆਪਾਂ ਵੀਰ ਸ਼ਮਸ਼ੇਰ ਦੇ ਨਾਲ ਕਰ ਲਾਂਗੇ, ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਲਿਆਂਗੇ। ਬਾਕੀ ਅੱਜ ਦੋਸਤੋ ਚੌਵੀ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਕੋਈ ਅ, ਡੇਢ ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਇੱਕ ਝੋਟੀ ਤੋਕੜ ਗੱਭਣ ਜਿਹੜੀ ਝੋਟੀ ਆਪਾਂ ਤੁਹਾਨੂੰ ਇਹ ਜਿਹੜੀ ਦੋਸਤੋ ਵੀਡੀਓ ਦੇ ਵਿੱਚ ਦਿਖਾਵਾਂਗੇ, ਤੇ ਗੱਭਣ ਕਿੰਨੇ ਕੁ ਸਮੇਂ ਦੀ ਆ, ਕੀ ਥੱਲੇ ਮਿਲਕ ਹੈਗਾ, ਉਹ ਪੂਰੀ ਗੱਲਬਾਤ ਕਰ ਲੈਂਦੇ ਆ। ਆਜੋ ਚੱਲਦੇ ਆ ਬਾਈ ਸ਼ਮਸ਼ੇਰ ਦੇ ਕੋਲ, ਪੁੱਛਦੇ ਆ ਕੀ ਹੈ ਇਹਨਾਂ ਪਸ਼ੂਆਂ ਦੀ ਜਿਹੜੀ ਆ ਦੋਸਤੋ ਇਨਫੋਰਮੇਸ਼ਨ, ਕੀ ਡਿਟੇਲ ਆ। ਹਾਂਜੀ ਬਾਈ ਸ਼ਮਸ਼ੇਰ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਚੰਗੇ ਭਾਜੀ।
ਹਾਂਜੀ, ਬਹੁਤ ਵਧੀਆ।
ਤੇ ਪਸ਼ੂ ਅੱਜ ਫਿਰ ਕਿਵੇਂ ਆ?
ਪਸ਼ੂ ਆਪਣੇ ਕੋਲ ਇੱਕ ਝੋਟੀ ਹੈ ਪਹਿਲਣ, ਪਹਿਲੇ ਸੂਏ, ਅੱਗੇ ਹੁਣ ਦੂਜੇ ਸੂਏ ਸੂਣੀ, ਤੋਕੜ ਗੱਭਣ ਆ, ਸੱਤਾਂ ਮਹੀਨਿਆਂ ਦੇ ਗੱਭ ਆ, ਕਾ ਗਰੰਟੀ ਨਾਲ ਆਪਣੀ ਚੈੱਕ ਕਰਵਾਈ ਆ।
ਅੱਛਾ ਜੀ, ਠੀਕ ਆ। ਹੂੰ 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 ਸੱਤ ਮਹੀਨੇ ਦੀ ਗੱਭਣ।
ਤੇ ਹਾਂਜੀ, ਸੱਤ ਮਹੀਨੇ, ਢਾਈ ਤੋਂ ਤਿੰਨ ਕਿੱਲੋ ਇਹਦੇ ਥੱਲੇ ਦੁੱਧ ਆ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ, ਦੋਵੇਂ ਵੇਲੇ ਮਿਲਦੀ ਆ। ਤੇ
ਸੂਆ ਅੱਗੇ ਮਤਲਬ ਕਿ, ਅ, ਤੀਜਾ ਸੂਗੀ ਦੂਜਾ?
ਨਹੀਂ, ਦੂਜਾ ਸੂਆ ਸੂਣੀ ਆ, ਪਹਿਲਾ ਸੂਈ।
ਦੂਜਾ ਸੂਆ। ਹੁਣ ਪਹਿਲੇ ਦੇ ਵਿੱਚ ਮਤਲਬ ਕਿ ਜਿਹੜਾ ਦੁੱਧ ਪਹਿਲਾ ਸੂਆ ਚੱਲਣ ਡਿਆ, ਠੀਕ ਆ।
ਹਾਂਜੀ ਹਾਂਜੀ।
ਤੇ ਕਿਵੇਂ ਪਹਾੜੇ ਭੂੜੇ ਚਾੜ ਤੇ ਮਿਲਦੀ ਆ ਜਾਂ ਕਿਵੇਂ?
ਇਹ ਮੈਂ ਉੱਥੋਂ ਦਾ ਵੀਰ ਜੀ ਚੋ ਕੇ ਲਿਆਇਆ ਉਸ ਤਰ੍ਹਾਂ ਪਹਾੜੇ ਤੇ ਹੀ।
ਹਾਂ।
ਤੇ ਹੁਣ ਮੇਰੇ ਕੋਲ ਆਣ ਕੇ ਕੱਲ੍ਹ ਹੀ ਅਜੇ ਆਈ ਆ ਤੇ ਆਣ ਕੇ ਟੀਕਾ ਲਿਆ ਹੈ।
ਹੂੰ
ਤੇ ਸਵੇਰੇ ਨਹੀਂ ਉੱਦਾਂ ਲਾਇਆ ਤੇ ਕੱਲ੍ਹ ਲਾਇਆ ਸੀ। ਹੁਣ ਸ਼ਾਮ ਨੂੰ ਵੇਖੋ, ਸ਼ਾਮ ਨੂੰ ਉੱਦਾਂ ਮਿਲਦੀ ਹੈ ਕਿ ਟੀਕੇ ਤੇ ਮਿਲਦੀ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਅਹ ਦੂਜੇ ਸੂਬੇ ਲਈ ਜਿਹੜੀ ਗੱਭਣ ਤੁਸੀਂ ਇਹ ਝੋਟੀ ਦੇਖ ਰਹੇ ਹੋ, ਠੀਕ ਆ। ਤੇ ਕੱਦ ਕਾਠੀ ਜਿਹੜਾ ਦੋਸਤੋ ਝੋਟੀ ਦਾ ਜ਼ਰੂਰ ਆਪਾਂ ਮੈਂਸ਼ਨ ਕਰਦੇ ਨੇ, ਜ਼ਿਕਰ ਕਰ ਦਿੰਦੇ ਆ ਵੀ ਫੁੱਲ ਵੱਡੀ ਹਾਈਟ ਦੀ ਆ ਝੋਟੀ, ਠੀਕ ਆ। ਤੇ ਥਣ ਦੇਵੇ ਦੀ ਜਿਹੜੀ ਆ ਪੂਰੀ ਸਾਫ਼ ਆ। ਤਿੰਨ ਤੋਂ ਸਾਢੇ ਤਿੰਨ ਕੁ ਕਿਲੋ ਜਿਹੜਾ ਦੁੱਧ ਆ ਉਹ ਹਾਜ਼ਰ ਆ ਇਹਦੇ ਕੋਲ। ਤੇ ਟਾਈਮ ਇੱਕ ਹੀ ਮਿਲਦੀ ਆ ਜੀ?
ਹਾਂ, ਨਹੀਂ, ਦੋਵੇਂ ਟਾਈਮ, ਦੋਨੋਂ ਟਾਈਮ ਮਿਲਦੀ ਹੈ, ਸੁਬਾਹ ਸ਼ਾਮ।
ਦੋਨੋਂ ਟਾਈਮ ਮਿਲਦੀ ਆ? ਕੋਈ ਡੇਢ ਡੇਢ ਕਿਲੋ ਦੋਨੋਂ ਟਾਈਮ ਦਾ?
ਹਾਂਜੀ, ਦੋਨੋਂ ਟਾਈਮ ਡੇਢ ਕਿਲੋ ਵੇਲੇ, ਡੇਢ ਕਿਲੋ ਵੇਲੇ, ਢਾਈ ਤੋਂ ਤਿੰਨ ਕਿਲੋ ਮੰਨ ਕੇ ਚੱਲੋ ਤੁਸੀਂ।
ਠੀਕ ਆ ਜੀ। ਆ ਦੋਨੋਂ ਟਾਈਮਾਂ ਦਾ ਜਿਹੜਾ ਕਾਊਂਟ ਆ ਢਾਈ ਤੋਂ ਤਿੰਨ ਕਿਲੋ ਆ, ਠੀਕ ਹੈ।
ਹਾਂਜੀ, ਦੋਨੋਂ। ਹਾਂਜੀ ਹਾਂਜੀ
ਬਾਕੀ ਚਵਾਈ ਚੂਈ ਚੰਗੀ ਤੇ ਕੋਈ ਤ- ਭੂਰ ਛੱਟਾ ਜਾਂ ਕੋਈ ਐਕਸਟਰਾ?
ਹਾਂਜੀ। ਨਾ, ਕੋਈ ਭੂਰ ਛੱਟਾ ਨਹੀਂ ਗਾ, ਚੋਣ ਬਿਲਕੁਲ ਵਧੀਆ, ਕੋਈ ਇਹਦਾ ਭੂਰ ਛੱਟਾ ਨਹੀਂ ਜੇ।
ਹਾਂਜੀ,
ਤੇ ਇਹ ਸੱਤਾਂ ਮਹੀਨਿਆਂ ਦੀ ਗੱਭਣ ਜੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਕਰਾਈਏ ਚੈੱਕ, ਲਾਡੀ ਭਾ ਖੋਲੋ, ਠੀਕ ਆ।
ਖੋਲ ਖੋਲ ਖੋਲ।
ਤੇ ਸੱਤ ਮਹੀਨੇ ਦੀ ਜਿਹੜੀ ਦੋਸਤੋ ਗੱਭਣ ਆ, ਕੋਈ ਅਜੇ ਤਿੰਨ ਮਹੀਨੇ ਦਾ ਸਮਾਂ ਹਜੇ ਐਸਟੀਮੇਟਡ ਪਿਆ ਹੈਗਾ ਬਿਲਕੁਲ ਸੂਣ ਦੇ ਅ, ਵਿੱਚ। ਤੇ ਢਾਈ ਤੋਂ ਤਿੰਨ ਕਿਲੋ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਆ। ਤੇ ਆਹ ਤੁਸੀਂ ਹਾਈਟ ਕੱਦ ਕਾਠ ਜਿਹੜਾ ਆ ਕਰੋ ਚੈੱਕ ਜੀ। ਲੰਮਾ ਤੋਰ ਲਓ ਜੀ।
ਠੀਕ ਆ। ਹਾਈਟ ਕੱਦ ਦੀ ਜਿਹੜੀ ਦੋਸਤੋ ਝੋਟੀ ਪੂਰੀ ਆ, ਠੀਕ ਆ, ਇਹ ਜ਼ਰੂਰ ਜ਼ਿਕਰ ਕਰਨਾ ਬਣਦਾ। ਬਾਕੀ ਮੂੰਹ ਮੱਥੇ ਤੋਂ ਇੱਕ ਵਾਰੀ ਲਾਡੀ ਵੀਰੇ ਰੋਕ ਲਾ ਦੋ ਮਿੰਟ, ਇੱਕ ਵਾਰੀ ਆਹ ਫੇਸ ਕੁਆਲਿਟੀ ਦਿਖਾ ਦਿਓ। ਇੱਕ ਸਿੰਗ ਜਿਹੜਾ ਦੋਸਤੋ ਬੇਸ਼ੱਕ ਉਹ ਮੋਢ ਵਾਲੀ ਸਾਈਡ ਤੋਂ ਟੁੱਟਾ, ਇਹ ਤੁਸੀਂ ਧਿਆਨ 'ਚ ਰੱਖ ਲਿਓ। ਬਾਕੀ ਕੁੰਡੀ ਆ, ਠੀਕ ਆ। ਦੂਜਾ ਸਿੰਗ ਜਿਹੜਾ ਵੇਖੋਗੇ ਬਿਲਕੁਲ ਕੁੰਡਾ ਸਿੰਗ ਆ। ਤੇ ਆਹ ਥਣ ਲੇਵਾ ਜਿਹੜਾ ਤੁਸੀਂ ਆ ਵੇਖ ਕੇ ਕਰੋ ਚੈੱਕ, ਠੀਕ ਆ। ਬਾਕੀ ਥਣਾ ਥੁਣਾ ਦਾ ਨਖੇੜ ਤੇ ਪੱਧਰ ਜਿਹੜਾ ਦੋਸਤੋ ਥਣ ਲੇਵਾ ਲੱਗਾ ਇਸ ਝੋਟੀ ਨੂੰ। ਬਾਕੀ ਨਾਰਮਲੀ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਕੋਈ ਤਿੰਨ ਤੋਂ ਤਿੰਨ ਕੁ ਲੀਟਰ ਜਿਹੜਾ ਤਿੰਨ ਕਿਲੋ ਜਿਹੜਾ ਦੁੱਧ ਆ, ਤੇ ਬਿਲਕੁਲ ਆਪਾਂ ਡਰਾਈ ਪੀਰੀਅਡ ਵੀ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਨੇੜੇ ਡਰਾਈ ਪੀਰੀਅਡ ਪੀਰੀਅਡ ਵੀ ਜਿਹੜਾ ਆਉਣ ਵਾਲਾ ਹੈ, ਠੀਕ ਆ। ਘੱਟੋ ਘੱਟ ਵੀ ਆਪਾਂ ਢਾਈ ਤੋਂ ਤਿੰਨ ਮਹੀਨੇ ਪਸ਼ੂ ਨੂੰ ਛੱਡ ਵੀ ਦਿੰਦੇ ਆ। ਤੇ ਜੇਕਰ ਕਿਸੇ ਵੀਰ ਨੇ ਚੁਆਈ ਕਰਨੀ ਆ ਤੁਸੀਂ ਕੋਈ ਹੋਰ ਪੰਦਰਾਂ ਦਿਨ ਵੀਹ ਦਿਨ ਜਿਹੜਾ ਦੋਸਤੋ ਤੁਸੀਂ ਸੇਵਾ ਕਰਕੇ ਜਿਹੜਾ ਦੁੱਧ ਲੈ ਵੀ ਸਕਦੇ ਹੋ, ਨਹੀਂ ਤਾਂ ਬਿਲਕੁਲ ਸੂਣ ਦਾ ਨੇੜ ਅੱਗੇ ਢਾਈ ਤੋਂ ਤਿੰਨ ਮਹੀਨੇ। ਅੱਛਾ ਭਾਜੀ, ਇਹਦਾ ਮੁੱਲ ਕਿੰਨਾ ਸ਼ਮਸ਼ੇਰ ਸਿੰਘ ਜੀ?
ਇਹਦਾ ਮੁੱਲ ਵੀਰ ਜੀ ਅਠਤਾਲੀ ਹਜ਼ਾਰ, ਬਾਕੀ ਲੈਣ ਦੇ ਜਿਹੜਾ ਬਿਲਕੁਲ ਉਹ ਛਿਆਲੀ ਹਜ਼ਾਰ ਦੀ ਦੇਵਾਂਗੇ।
ਹਾਂਜੀ, ਛਿਆਲੀ ਹਜ਼ਾਰ ਦੀ, ਠੀਕ ਆ।
ਹਾਂਜੀ,
ਲੈਣ ਦੇਣ ਛਿਆਲੀ ਆ, ਡਿਮਾਂਡ ਅਠਤਾਲੀ ਹੈ,
ਛਿਆਲੀ ਹਜ਼ਾਰ ਔਰ ਡਿਮਾਂਡ ਅਠਤਾਲੀ ਹਜ਼ਾਰ ਦੀ ਹੈ, ਬਿਲਕੁਲ ਦੇਣ ਲੈਣ ਛਿਆਲੀ ਹਜ਼ਾਰ ਦੀ ਦੇਵਾਂਗੇ, ਇਹ ਤੋਂ ਘੱਟ ਨਹੀਂ।
ਠੀਕ ਆ, ਠੀਕ ਆ ਜੀ।
ਹਾਂਜੀ
ਬਾਕੀ ਨਵੀਂ ਝੋਟੀ ਵੀ ਨਵੀਂ ਆ, ਵੀ ਇਹ ਕਿਹੜਾ ਵੀ ਦੂਜੇ ਸੂਏ ਸੂਣੀ ਆ।
ਹਾਂਜੀ, ਦੂਜਾ ਸੂਆ, ਬਹੁਤ ਠੰਡੀ ਧੀਰੀ, ਫਿਰ ਇੱਕ ਰੰਗ ਕਾਲੀ ਆ ਸਾਰੀ।
ਹਾਂਜੀ। ਹੂੰ।
ਐ ਝੋਟੀ ਕੱਦ ਕਾਠ ਵੇਖੋ ਕਿੱਡਾ, ਕੱਦ ਵੀ ਵੱਡੀਆਂ ਮੱਝਾਂ 'ਚ ਆਉਂਦੀ ਹੈ।
ਅੱਛਾ, ਇੱਕ ਇੱਕ ਭਾਜੀ ਸ਼ਮਸ਼ੇਰ ਸਿੰਘ ਜੀ, ਇੱਕ ਗੱਭਣ ਪਸ਼ੂ ਦਾ ਥੋੜ੍ਹਾ ਜਿਹਾ ਇੰਨਾ ਵੀ ਥੋੜ੍ਹੀ ਜੱਜਮੈਂਟ ਕਈ ਵੀਰਾਂ ਨੂੰ ਹੁੰਦਾ ਵੀ ਯਾਰ ਪਤਾ ਨਹੀਂ ਕਿੰਨੇ ਚਿਰ ਦੀ ਗੱਭਣ ਹੋਵੇ, ਆਪਣੇ ਡਾਕਟਰ ਸਾਹਿਬ ਤੋਂ ਚੈੱਕ ਸ਼ੋਰ ਹੋਈ ਆ ਬਿਲਕੁਲ?
ਹਾਂਜੀ ਹਾਂਜੀ, ਕੱਲ੍ਹ ਮੈਂ ਚੈੱਕ ਕਰਵਾਈ, ਸੱਤਾਂ ਮਹੀਨਿਆਂ ਦੀ ਪਿਓਰ ਪੂਰੀ ਗੱਭਣ ਹੈ।
ਮਤਲਬ ਕਿ ਜੇਕਰ ਕਿਸੇ ਵੀਰ ਨੇ ਹੱਥ ਨਹੀਂ ਦੁਬਾਰਾ ਪਾਉਣਾ ਗਾ ਜਾਂ ਨਹੀਂ ਚੈੱਕ ਕਰਾਉਣੀ ਗੀ ਤੇ ਆਪਣੇ ਡਾਕਟਰ ਸਾਹਿਬ ਤੋਂ ਮਤਲਬ ਕਿ ਪੁੱਛ ਸਕਦਾ ਹੈ।
ਹਾਂਜੀ, ਪੁੱਛ ਸਕਦਾ ਹੈ, ਆਪਣੀ ਗਰੰਟੀ ਆ, ਗਰੰਟੀ ਆ ਆਪਣੀ, ਸੱਤਾਂ ਮਹੀਨਿਆਂ ਦੀ ਗੱਭਣ।
ਅੱਛਾ ਜੀ, ਹਾਂਜੀ।
ਬਾਕੀ ਚੋਣ ਚ ਕੋਈ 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 ਗੱਲ ਨਹੀਂ ਹੋਣੀ।
ਕੋਈ ਦੋ ਚੌਂ ਦਿਨਾਂ ਦਸਾਂ ਦਿਨਾਂ ਦਾ ਫਰਕ ਹੋਵੇ ਉਧਰ ਉਧਰ ਹੀ ਆਪਾਂ ਕਹਿ ਨਹੀਂ ਸਕਦੇ, ਡਾਕਟਰ ਵੀ ਕਈ ਵਾਰਾਂ ਕੋ ਪੰਜਾਂ ਦਸਾਂ ਦਿਨਾਂ ਦਾ ਫਰਕ ਪੈ ਜਾਂਦਾ ਉਧਰ ਉਧਰ ਹੀ।
ਨਹੀਂ ਚਲੋ ਇੰਨੇ ਦਾ ਚੱਲਦਾ ਜੀ।
ਹਾਂਜੀ, ਬਾਕੀ ਸੱਤ ਮਹੀਨੇ ਦੀ ਗੱਭ ਆ।
ਠੀਕ ਆ ਜੀ।
ਹਾਂਜੀ
ਸੋ ਸੱਤ ਮਹੀਨੇ ਦੀ ਜਿਹੜੀ ਦੋਸਤੋ ਗੱਭਣ ਆ, ਠੀਕ ਆ, ਤੇ ਰੇਟ ਵੀਰ ਨੇ ਦੱਸਤਾ ਵੀ ਛਿਆਲੀ ਹਜ਼ਾਰ ਜਿਹੜਾ ਹਾਂ ਨਾ ਵਾਲਾ, ਡਿਮਾਂਡ ਜਿਹੜੀ ਕਿਸੇ ਵੀਰ ਨੇ ਕਰਾਉਣੀ ਆ ਉਹ ਅਠਤਾਲੀ ਹਜ਼ਾਰ ਆ, ਠੀਕ ਆ। ਤੇ ਇਹ ਜਿਹੜੀ ਝੋਟੀ ਆ, ਇਸ ਤੋਂ ਬਾਅਦ ਅਗਲੀ ਵਹਿੜ ਵੀਰ ਕਰੀਏ ਸਾਹਮਣੇ ਵੀਰਾਂ ਦੇ।
ਹਾਂਜੀ, ਇਹ ਵੈੜ ਵੀਰ ਜੀ ਤੀਜਾ ਸੂਆ ਸੂਣੀ ਹੈ।
ਇਹ ਸੂਣ ਵਾਲੀ ਹੈ ਵੀ ਜੀ? ਤੀਜਾ ਸੂਆ।
ਹਾਂਜੀ, ਅਜੇ ਦਿਨ ਦਸ ਤੋਂ ਕੋਈ ਬਾਰਾਂ ਦਿਨ ਲੈ ਜੂਗੀ, ਦਸ ਬਾਰਾਂ ਦਿਨ ਲੈ ਜੂਗੀ।
ਅੱਛਾ ਜੀ, ਦਸ ਬਾਰਾਂ ਦਿਨ ਲੈ ਜਾਂਦੀ ਆ।
ਹਾਂਜੀ, ਬਹੁਤ ਖੁੱਲ੍ਹ ਕੇ ਪੂਰੀ ਖੁੱਲ੍ਹ ਕੇ ਸੂਗੀ, ਠੰਡੀ ਧੀਰੀ ਆ, ਕੋਈ ਜਿੱਥੇ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਹੱਥ ਫੇਰੀ ਜਾਓ, ਜੋ ਮਰਜ਼ੀ।
ਹਾਂ, ਹਜੇ ਬਨਾਤ ਨਾਲ ਜਿਹੜਾ ਹਜੇ ਮਤਲਬ ਲੱਗਦਾ ਸ਼ੁਰੂ ਹੀ ਹੋਈ ਸੀ, ਹਜੇ ਤਾਂ ਮਾੜਾ ਮੋੜਾ ਜਿੱਥੇ।
ਅਜੇ ਤਾਂ ਬਹੁਤ ਜ਼ਿਆਦਾ ਢਿੱਲ ਆ ਵੇਖੋ, ਦੁੱਧ ਜ਼ਿਆਦਾ ਤਾਂ ਨਹੀਂ ਤਾਂ ਤੇਰਾਂ ਤੋਂ ਚੌਦਾਂ ਲੀਟਰ ਪੰਦਰਾਂ ਲੀਟਰ ਦੁੱਧ ਬੜੇ ਆਰਾਮ ਨਾਲ ਕੱਢੂਗੀ।
ਠੀਕ ਹੈ ਜੀ।
ਆਹ ਵੇਖੋ ਅਜੇ ਸਾਰੀ ਢਿੱਲ ਉਵੇਂ ਹੀ ਪਈ ਤੇ ਠੰਡੀ, ਕੋਈ ਜਿੱਥੇ ਮਰਜ਼ੀ ਹੱਥ ਫੇਰੀ ਜਾਓ, ਜੋ ਮਰਜ਼ੀ ਕਰੀ ਜਾਓ, ਬਹੁਤ ਜ਼ਿਆਦਾ ਠੰਡੀ।
ਲਓ ਵੀ ਭਰਾਵੋ। ਹੂੰ
ਤੀਜਾ ਸੂਆ ਸੂਣੀ ਹੈ।
ਤੀਜਾ ਸੂਆ ਜਿਹੜਾ ਦੋਸਤੋ ਇਹ ਵਹਿੜ ਸੂਣ ਜਾ ਰਹੀ ਆ, ਤੇ ਦਿਨ ਹਜੇ ਹਫਤਾ ਖੰਡ ਹਜੇ ਅੱਠ ਤੋਂ ਦਸ ਕੁ ਦਿਨ ਲੈ ਜੂਗੀ, ਅੱਠ ਤੋਂ ਦਸ ਕੁ ਦਿਨ ਲੈ ਜੂਗੀ।
ਹਾਂਜੀ, ਅੱਠ ਤੋਂ ਦਸ ਦਿਨ ਬੜੇ ਆਰਾਮ ਨਾਲ।
ਤੇ ਆਹ ਥਣਾਂ ਦਾ ਨਿਖੇੜ ਆ ਦੋਸਤੋ, ਅਗਲੇ ਥਣਾਂ ਦਾ ਤੁਸੀਂ ਵੇਖ ਸਕਦੇ ਹੋ, ਮਗਰਲੇ ਥਣ ਵੇਖ ਸਕਦੇ ਹੋ। ਹਜੇ ਲੇਵਾ ਜਿਹੜਾ ਦੋਸਤੋ ਆਪਾਂ ਕਹਿ ਲਈਏ ਨਾ ਵੀ ਹਜੇ ਢਿੱਲਾ ਲੇਵਾ, ਵੀ ਜਦੋਂ ਪੂਰਾ ਟਾਇਟ ਜਾਂ ਭਰ ਗਿਆ ਲੇਵਾ ਤੇ ਜਿਹੜਾ ਆਪਸੀ ਨਿਖੇੜ ਆ ਮਗਰਲੇ ਥਣਾਂ ਦਾ, ਉਹ ਵਿੱਚ ਕੋਈ ਇੱਕ ਦੋ ਇੰਚ ਦਾ ਵਿੱਚੋਂ ਗੈਪ ਜਿਹੜਾ ਜ਼ਰੂਰ ਨਜ਼ਰ ਤੁਹਾਨੂੰ ਵੇਖਣ ਦੇ ਵਿੱਚ ਆ ਜਾਊਗਾ। ਫਿਲਹਾਲ ਥੋੜ੍ਹੇ ਥਣ ਜਿਵੇਂ ਤੁਹਾਨੂੰ ਜੋੜ ਕੇ ਦੱਸਣਗੇ, ਉਹ ਬਿਲਕੁਲ ਹਜੇ ਡਰਾਈ ਲੇਵਾ ਭਰਿਆ ਨਹੀਂ ਹੈਗਾ, ਠੀਕ ਆ, ਹਜੇ ਲਾਏ ਨਹੀਂ ਪਈਗੀ। ਤੇ ਦਸ ਕੁ ਦਿਨ ਅੱਠ ਕੁ ਦਿਨ ਹਜੇ ਸਮਾਂ ਬਾਕੀ ਆ। ਆਹ ਜਿਹੜਾ ਥਣ ਥੂਣ ਆ, ਠੀਕ ਆ। ਬਾਕੀ ਵਹਿੜ ਚੰਗੀ ਆ, ਰੇਟ ਭਾਅ ਪੜਤਾ ਵੀਰ ਸ਼ਮਸ਼ੇਰ ਤੋਂ ਪੁੱਛਾਂਗੇ, ਬਾਕੀ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾਉਣੇ ਆਪਾਂ, ਠੀਕ ਆ।
ਬਾਕੀ ਤੋਰ ਕੇ ਤੋਰ ਦੀ
ਆਹ ਦੇਖੋ ਜੀ,
ਲੈ ਜਾ
ਵੀ ਤੇਰਾਂ ਚੌਦਾਂ ਲੀਟਰ ਦੀ ਜਿਹੜੀ ਦੋਸਤੋ ਮਿਲਕ ਕਪੈਸਿਟੀ ਮੰਨ ਕੇ ਤੁਸੀਂ ਜਿਹੜੀ ਇਹ ਵਹਿੜ ਲੈ ਕੇ ਜਾ ਸਕਦੇ ਹੋ। ਤੇ ਤੇਰਾਂ ਚੌਦਾਂ ਚੌਦਾਂ ਲੀਟਰ ਨਾਰਮਲੀ ਜਿਹੜੀ ਦੋਸਤੋ ਸੇਵਾ ਤੇ ਆਪਾਂ ਕਹਿ ਲਈਏ ਵੀ ਚਵਾ ਸਕਦੀ ਇਹ ਵਹਿੜ। ਤੇ ਆਹ ਜਿਹੜਾ ਤੁਸੀਂ ਥਣ ਲੇਵਾ ਕਰੋ ਚੈੱਕ ਜੀ,
ਸਿੱਧੀ ਲੈ, ਸਿੱਧੀ ਲੈ, ਸਿੱਧੀ ਐ ਨੂੰ ਘੁਮਾਈ ਗਈ।
ਸਿੱਧੀ ਲਾਡੀ ਪਾ ਤੋਰ ਲਓ ਸਿੱਧੀ, ਠੀਕ ਆ। ਸ਼ਮਸ਼ੇਰ ਵੀਰ ਕਿੰਨਾ ਕੁ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਅਠੱਤੀ ਹਜ਼ਾਰ ਰੁਪਈਆ, ਲੈਣ ਦੇਣ ਆਪਾਂ ਛੱਤੀ ਹਜ਼ਾਰ ਦੀ ਦੇਵਾਂਗੇ।
ਹਾਂਜੀ, ਛੱਤੀ ਹਜ਼ਾਰ ਦੀ ਡਿਮਾਂਡ, ਅਠੱਤੀ ਹੈ ਜੀ।
ਹਾਂਜੀ, ਹਾਂ, ਡਿਮਾਂਡ ਅਠੱਤੀ ਹਜ਼ਾਰ ਆ, ਲੈਣ ਦੇਣ ਛੱਤੀ ਹਜ਼ਾਰ ਦੀ ਦੇ ਦਾਂਗੇ।
ਹੂੰ ਠੀਕ ਹੈ ਜੀ।
ਇਹ ਆ ਵੀ ਠੰਡੀ ਬਹੁਤ, ਭਾਵੇਂ ਬੱਚਾ ਥੱਲੇ ਬੈਠਾ ਰਵੇ, ਜੋ ਮਰਜ਼ੀ ਨਿਗਾਹ ਜੇ ਬੱਚਾ ਥੱਲੇ ਬਹਾ ਦੋ, ਕੋਈ ਸਿਆਣਾ ਬਹਾ ਦੋ, ਕੋਈ ਨਿਆਣਾ ਬਹਾ ਦੋ, ਆਪਦਾ ਵੀ ਬਹੁਤ ਜ਼ਿਆਦਾ ਠੰਡੀ ਹੈ।
ਲਓ ਜੀ, ਠੀਕ ਆ।
ਹਾਂਜੀ
ਤੇ ਅੱਜ ਪਸ਼ੂ ਦੋ ਹੀ ਵਿਕਾਊ ਆਪਣੇ ਕੋਲ, ਦੋ ਪਸ਼ੂ ਆ ਜਿਹੜੇ ਤੋਂ, ਠੀਕ ਆ।
ਹਾਂਜੀ, ਦੋ ਪਸ਼ੂ ਆ, ਇੱਕ ਝੋਟੀ ਆ ਗੱਭਣ, ਇੱਕ ਇੱਕ ਗਾਂ।
ਤੇ ਇੱਕ ਲਾਸਟ ਦੇ ਵਿੱਚ ਜਿਹੜਾ ਦੋਸਤਾਂ ਤੁਹਾਨੂੰ ਡੌਗ ਦਿਖਾ ਦਾਂਗੇ, ਜਰਮਨ ਸ਼ੈਫਰਡ, ਉਹ ਵੀ ਵਿਕਾਊ ਆ। ਤੇ ਉਹ ਵੀ ਰੇਟ ਪੜਤਾ ਆਪਾਂ ਪੁੱਛਾਂਗੇ ਕਿੰਨੀ ਕੁ ਉਮਰ ਆ ਉਸ ਡੌਗ ਦੀ ਵੀ। ਫਿਲਹਾਲ ਇੱਕ ਝੋਟੀ ਜਿਹੜੀ ਆ ਦੋਸਤੋ ਤੁਹਾਨੂੰ ਆਪਾਂ ਦਿਖਾਤੀ ਆ, ਤੋਕੜ ਗੱਭਣਾ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਤੋਕੜ ਗੱਭਣ ਪਸ਼ੂ ਖਰੀਦਣ ਦੀ, ਤਾਂ ਤੁਸੀਂ ਵੀ ਦੋਸਤੋ ਇਹ ਝੋਟੀ ਖਰੀਦ ਸਕਦੇ ਹੋ। ਤੇ ਆਹ ਜਿਹੜਾ ਇੱਕ ਵਾਰੀ ਬਹਿਣੀ ਤੋਂ ਤੁਸੀਂ ਥਣ ਥੁਣ ਜਿਹੜਾ ਆ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਆਹ ਕਰੋ ਜੀ, ਠੀਕ ਹੈ।
ਅੱਗੋਂ ਵੀਰ ਜੀ ਆਪਦੀ ਆਣ ਕੇ ਸਾਰੇ ਵੀਰ ਜਿਹੜੇ ਵੀਰ ਵੀਡੀਓ ਵੇਖਦੇ ਆ, ਆਣ ਕੇ ਆਪਦੀ ਤਸੱਲੀ ਕਰਕੇ ਤੇ ਫੇਰ ਖੜਨ।
ਹਾਂਜੀ। ਹੂੰ ਬਿਲਕੁਲ।
ਕੱਲ ਨੂੰ ਜਿਹੜਾ ਲਾਂਭਾ ਦੇਣਾ ਉਹ ਮਾੜੀ ਗੱਲ ਆ।
ਹਾਂਜੀ,
ਇੱਥੇ ਆਓ, ਆਪਦੀ ਤਸੱਲੀ ਕਰੋ, ਤਸੱਲੀ ਕਰਕੇ ਦੋ ਟਾਈਮ ਫੇਰ ਲੈ ਕੇ ਜਾਓ।
ਫੇਰ ਲੈ ਕੇ ਜਾਓ।
ਹਾਂਜੀ ਹਾਂਜੀ, ਉਹ ਤੋਂ ਆ ਪੈਸੇ ਦੇਣੇ ਆ ਤੇ ਆਪਦੀ ਤਸੱਲੀ ਕਰੋ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਬਿਲਕੁਲ ਬਿਲਕੁਲ। ਤੇ ਇਹ ਦੋ ਪਸ਼ੂ ਜਿਹੜੇ ਆ ਦੋਸਤੋ ਵੀਰ ਸ਼ਮਸ਼ੇਰ ਹੋਰਾਂ ਦੇ ਕੋਲ ਅੱਜ ਵਿਕਾਊ ਸੀਗੇ। ਤੇ ਇੱਕ ਡੌਗ ਆਪਾਂ ਉਹ ਵੀ ਦਿਖਾ ਦਈਏ ਜੀ। ਆਜੋ ਆਜੋ, ਲੱਗ ਜੀ ਆਜੋ।
ਭਾਂਡੇ ਇੱਥੇ ਰੱਖਣੇ ਆਪਣੇ, ਇਹ ਸੰਗਲੀ ਦੂਜੀ ਪਾ ਦੇਣੀ।
ਠੀਕ ਆ, ਆਹ ਦੇਖੋ ਜੀ, ਇੱਕ ਡੌਗ ਜਿਹੜਾ ਦੋਸਤੋ ਜਰਮਨ ਸ਼ੈਫਰਡ ਡੌਗ ਆ, ਇਹ ਵੀ ਬਿਲਕੁਲ ਸੇਲ ਦੇ ਲਈ ਅਵੇਲੇਬਲ ਆ। ਠੀਕ ਆ, ਤੇ ਉਮਰ ਪੁੱਛ ਲੈਂਦੇ ਆ, ਬਾਕੀ ਜਿਹੜੇ ਕਿਸੇ ਸ਼ੌਕੀਨ ਵੀਰ ਨੇ ਖਰੀਦਣਾ ਹੋਇਆ ਉਹ ਵੀ ਤੁਸੀਂ ਖਰੀਦ ਸਕਦੇ ਹੋ। ਅੱਛਾ ਬਾਈ, ਇਹਦੀ ਉਮਰ ਕਿੰਨੀ ਕੁ ਹੈ ਸ਼ਮਸ਼ੇਰ ਵੀਰ?
ਇਹ ਡੇਢ ਸਾਲ ਦਾ ਹੋ ਗਿਆ ਵੀਰ ਜੀ।
ਡੇਢ ਸਾਲ ਦੀ ਉਮਰ ਆ।
ਹਾਂਜੀ, ਜਰਮਨ ਸ਼ਾਰਟ ਹੈ, ਸਿੰਗਲ ਕੋਟ ਹੈ, ਡਬਲ ਕੋਟ ਨਹੀਂ, ਸਿੰਗਲ ਕੋਟ ਹੈ।
ਠੀਕ ਆ, ਠੀਕ ਆ ਜੀ। ਸਿੰਘ ਆ ਸਿੰਗਲ ਕੋਟ ਦੇ ਵਿੱਚ ਆ।
ਹਾਂਜੀ,
ਠੀਕ ਆ, ਤੇ ਬਾਕੀ ਰਖਵਾਲੀ ਲਈ ਬਹੁਤ ਵਧੀਆ ਕੁੱਤਾ ਮੰਨਿਆ ਗਿਆ ਜੀ ਇਹ।
ਬਹੁਤ ਬਹੁਤ ਵਧੀਆ।
ਹਾਂ
ਇਹ ਆ ਵੀ ਕੋਈ ਇਹਦਾ ਡਰ ਨਹੀਂ, ਕੋਈ ਬੱਚੇ ਨੂੰ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ
ਤੇ ਅਸੀਂ ਤਾਂ ਸਿਰਫ ਸਾਂਭ ਖੜੋਂ ਦੇਣ ਲੱਗੇ ਆ ਵੀ ਸਾਂਭ ਨਹੀਂ ਹੁੰਦੀ।
ਬਿਲਕੁਲ ਜੀ। ਠੀਕ ਆ, ਡੇਢ ਸਾਲ ਦੀ ਉਮਰ ਆ ਜਿਹੜੀ ਦੋਸਤੋ ਇਸ ਡੌਗ ਦੀ ਆ। ਤੇ ਲੈਣ ਦੇਣ ਦਾ ਫਿਰ ਕੀ ਰੱਖਿਆ ਜੀ ਮੁੱਲ?
ਇਹਦਾ ਲੈਣ ਦੇਣ ਵੀਰ ਜੀ ਦਸ ਹਜ਼ਾਰ ਰੁਪਈਆ ਆਪਾਂ ਲਵਾਂਗੇ ਇਹਦਾ।
ਠੀਕ ਹੈ ਜੀ, ਦਸ ਹਜ਼ਾਰ ਜਿਹੜਾ ਦੋਸਤੋ ਇਸ ਡੌਗ ਦੀ ਕੀਮਤ ਆ।
ਹਾਂਜੀ,
ਠੀਕ ਆ, ਕਿਸੇ ਠੀਕ ਆ। ਅੱਛਾ ਭਾਈ ਸ਼ਮਸ਼ੇਰ ਸਿੰਘ, ਆਪਣੇ ਸੰਪਰਕ ਨੰਬਰ ਜ਼ਰੂਰ ਦੇ ਦਈਏ ਜੀ।
ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ,
ਹਾਂਜੀ, ਠੀਕ ਹੈ ਜੀ,
ਅਠਾਸੀ ਸੱਤ ਪੱਚੀ ਵੀਹ ਅੱਠ ਸੌ ਤਿਰਾਸੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਦੋਨੋਂ ਨੰਬਰ ਜਿਹੜੇ ਆਪਾਂ ਬਿਲਕੁਲ ਸਕਰੀਨ 'ਤੇ ਚੱਲਦੇ ਕਰ ਦਿੱਤੇ ਆ ਜੀ। ਸੋ ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।